ਮੈਂ ਤਾਂ ਇੱਥੇ ਆ 10 ਦਿਨ ਹੋ ਗਏ ਮੈਨੂੰ ਇੱਥੇ ਤੇ ਮੈਂ ਹੰਬਲਾ ਫਾਊਂਡੇਸ਼ਨ ਦੇ ਨਾਲ ਹੀ ਕੰਮ ਕਰ ਰਿਹਾ ਤੇ ਅਸੀਂ ਇੱਥੇ ਹੀ ਆ ਜਦੋਂ ਚਰ ਫਸਲ ਆਉਣ ਅਸੀਂ ਬੀਜ ਨਹੀਂ ਦਿੰਦੇ ਲੋਕਾਂ ਨੇ ਤੇ ਬੀਜ ਤਾਂ ਕੀ ਨਹੀਂ ਦਿੰਦੇ ਵਿਜਵਾ ਨਹੀਂ ਦਿੰਦੇ ਵਿਜਵਾ ਸਾਡਾ ਮੇਨ ਕੰਮ ਤਾਂ ਇਹ ਹੈ ਕਿ ਜਿਹੜਾ ਹੈਲਪ ਕਰਨਾ ਚਾਹੁੰਦਾ ਤੇ ਜਿਹੜਾ ਹੈਲਪ ਲੈਣਾ ਚਾਹੁੰਦਾ ਉਹਦਾ ਮਾਧਿਅਮ ਅਸੀਂ ਤਾਂ ਸੋ ਨੀਰੂ ਜੀ ਉਹਨਾਂ ਵੱਲੋਂ ਸੰਤੋਖ ਜੀ ਸਾਡੇ ਕੋਲ ਆਏ ਨੇ ਨੀਰੂ ਬਾਜੋ ਐਂਟਰਟੇਨਮੈਂਟ ਦੇ ਨਾਲ ਕੋਪਾਟਾਰ ਵੀ ਨੇ ਫਾਊਂਡਰ ਵੀ ਨੇ ਤੇ ਨਾਲ-ਨਾਲ ਪ੍ਰੋਡੂਸਰ ਵੀ ਨੇ ਉਹਨਾਂ ਦੇ ਤੇ ਜਸਿੰਦਰ ਮੈਡਮ ਆਏ ਨੇ ਕੱਟੀਆਂ ਆਏ ਨੇ ਤੇ ਮੇਰੇ ਖਿਆਲ ਚ ਜੋ ਵੀ ਤੁਸੀਂ ਸਲਾਹ ਕੀਤੀ ਹੋਣੀ ਉਹ ਤੁਸੀਂ ਨਹੀਂ ਦੱਸ ਦੋ ਜੋ ਵੀ ਇਹ ਹੀ ਵੀ ਮੈਂ ਪਹਿਲਾਂ ਵੀ ਦੱਸ ਚੁੱਕਿਆ ਹਾਂ ਵੀ ਨਿਰੂ मैम ਵੱਲੋਂ ਸਾਡੇ ਆ ਪੂਰੀ ਟੀਮ ਖੜੀ ਹੈ ਵੀ 15 ਪਿੰਡ ਨੇ ਮੇਰਾ ਖਿਆਲ ਹਣਾ ਜੀ ਤੇ ਬੋਰਡ ਦੀਆਂ ਪ੍ਰੀਖਿਆਵਾਂ ਹੋਣਗੀਆਂ ਉਹਨਾਂ ਸਾਰੇ ਬੱਚਿਆਂ ਦੀ ਫੀਸ ਹੈ ਉਹ 15 ਪਿੰਡਾਂ ਦੀ 10 ਹੋ ਜਾਣਗੇ 15 ਪਿੰਡ ਹੋ ਜਾਣਗੇ ਉਹਨਾਂ ਦੀ ਨਿਰੂ ਮੈਮ ਦੇਣਗੇ ਬਾਕੀ ਜਿਹੜੀ ਹੰਬਲ ਫਾਊਂਡੇਸ਼ਨ ਹੈ ਉਹ ਜਿਵੇਂ ਜਿਵੇਂ ਸਾਨੂੰ ਜਿਵੇਂ ਹੋਣਾ ਜਗਦੀਪ ਜੀ ਨੇ ਕਹੀ ਦਿੱਤਾ ਵੀ ਫਸਲਾਂ ਵਜਵਾ ਕੇ ਅਸਾਂ ਇੱਥੇ ਡੇਰਾ ਲਾ ਲਿਆ ਹੈਨਾ ਵੀ ਹਰ ਮੁਸ਼ਕਲ ਹੱਲ ਕਰਕੇ ਫੇਰ ਜਾਵਾਂਗੇ ਤੇ ਜਿਵੇਂ ਜਿਵੇਂ ਅਸੀਂ ਵੀ ਰੱਬ ਦੇ ਬੰਦੇ ਆ ਜੀ ਤੁਹਾਡੇ ਵਰਗੇ ਅਸੀਂ ਨिके-ਨिके ਆ ਜੋ ਪਰਮਾਤਮਾ ਨੇ ਸਾਡੀ ਹਾਜ਼ਰੀ ਲਾਈ ਹੰਬਲ ਫਾਊਂਡੇਸ਼ਨ ਨੇ ਜੋ ਸਾਡੀ ਹਾਜ਼ਰੀ ਲਾਈ ਉਹ ਜਿਸ ਮੁੱਦੇ ਤੇ ਮਰਜ਼ੀ ਹੈ ਭਾਵੇਂ ਉਹ ਇੱਕਦੇ ਪਸ਼ੂ ਦੀ ਐ ਭਾਵੇਂ ਕੋਈ ਕੱਪੜੇ ਲੀੜੇ ਦੀ ਐ ਭਾਵੇਂ ਆਪਾਂ ਮੰਝੇ ਲਾ ਲੂ ਹਨਾ ਇਹ ਲਾ ਲੂ ਵੀ ਸੋਣਾ ਮੰਝੇ ਜ਼ਰੂਰੀ ਐ ਮੈਂ ਮੈਂ ਲੇਡੀਜ਼ ਆ ਮੈਂ ਲੇਡੀਜ਼ ਦੀਆਂ ਪ੍ਰੋਬਲਮਾਂ ਨੂੰ ਜ਼ਿਆਦਾ ਸਮਝੂਗੀ ਇੱਕ ਮੈਂ ਸਭ ਦੇਖਿਆ ਅਭੀ ਆ ਬੱਚਿਆਂ ਦੀ ਸਕਿਨ ਪ੍ਰੋਬਲਮ ਬਹੁਤ ਹੋ ਰਹੀ ਆ ਹਾਂਜੀ ਹਨਾ ਜੀ ਤੇ ਇਹਦੇ ਨਾਲ ਜਦੋਂ ਪਾਣੀ ਪੀਣ ਕੇ ਪੇਟ ਦੀਆਂ ਪ੍ਰੋਬਲਮਾਂ ਵੀ ਬਹੁਤ ਆਉਣ ਗਈਆਂ ਅਨੇ ਕਈ ਬਾਰ ਕਹਿੰਦੇ ਕੰਧਾਂ ਤੋਂ ਜ਼ਰੂਰੀ ਪਹਿਲਾਂ ਇਨਸਾਨ ਨੂੰ ਬਚਾਉਣਾ ਜ਼ਰੂਰੀ ਹੁੰਦਾ ਜੇ ਮੈਂ ਆਸੇ ਪਾਸੇ ਦਲਦਲੀ ਆ ਹਨ ਜੀ ਤੁਸੀਂ ਮੈਨੂੰ ਦਿਖਾਇਆ ਸਾਰਾ ਤੇ ਉਸ ਹੱਬ ਨਾਲ ਐਂ ਲੱਗਦਾ ਵੀ ਜਗਦੀਪ ਜੀ ਸੰਤੋਸ਼ ਜੀ ਵੀ ਬਿਮਾਰੀਆਂ ਫੈਲਣ ਦਾ ਵੀ ਜ਼ਿਆਦਾ ਡਰ ਹੈ ਤੇ ਕਿਉਂ ਨਾ ਵੀ ਕਿਸੇ ਡਾਕਟਰ ਦਾ ਤੁਸੀਂ ਆਪਾਂ ਅਸੀਂ ਅੱਜ ਹੀ ਮੇਰੀ ਇਹਦੇ ਬਾਰੇ ਕੀ ਸੋਚਿਆ ਆਪਾਂ ਅੱਜ ਮੈਨੂੰ ਜਸਵੀਰ ਜੱਸੀ ਭਾਈ ਦਾ ਕਾਲ ਆਇਆ ਸੀਗਾ ਅੱਛਾ ਜੀ ਕਹਿੰਦੇ ਵੀ ਮੈਡੀਕਲ ਦਾ ਕੀ ਸਹਤਾ ਚਾਹੀਦੀ ਹੈ ਹਾਂਜੀ ਹਾਂਜੀ ਤੇ ਮੈਂ ਉਹਨੂੰ ਦੱਸਿਆ ਵੀ ਇਦਾਂ ਸਕਿਨ ਦਾ ਤੇ ਇਹ ਚੀਜ਼ਾਂ ਦੀ ਦਿੱਕਤ ਆਉਣੀ ਹੈ ਉਹ ਕਹਿੰਦੇ ਵੀ ਜਦੋਂ ਵੀ ਤੁਸੀਂ ਕਹਿਣਾ ਹਾਂਜੀ ਅਸੀਂ 4-5 ਪਿੰਡਾਂ ਦਾ ਦੌਰਾ ਕਰ ਚੁੱਕੇ ਹਾਂ ਤੇ ਅਸੀਂ ਹੁਣ ਦਿੱਲੀ 2-3 ਪਿੰਡ ਕੱਢਦੇ ਹਾਂ ਅੱਛਾ ਤੇ ਮੈਂ ਥੋੜੀ ਜਿਹੀ ਹੋਰ ਵੀ ਮੀਡੀਆ ਰਹੀਂ ਇੱਕ ਜਾਣਕਾਰੀ ਹੋਰ ਦੇ ਦਿਆਂ ਕਿ ਮੈਨੂੰ ਨੀਰੂ ਮੈਡਮ ਸੰਤੋਸ਼ ਜੀ ਦਾ ਲਗਾਤਾਰ ਇੱਕ ਹਫ਼ਤੇ ਤੋਂ ਕਾਲ ਆ ਰਹੀ ਹੈ ਜਸਵਿੰਦਰ ਮੈਡਮ ਨੇ 2-3 ਵਾਰੀ ਮੈਨੂੰ ਸਾਡਾ ਮਕਸਦ ਇਹ ਹੁੰਦਾ ਕਿ ਅਸੀਂ ਪਹਿਲਾਂ ਆਪ ਜਾਈਏ ਉੱਥੇ ਕੀ ਕੀ ਸਹੂਲਤਾਂ ਚਾਹੀਦੀਆਂ ਨੇ ਤਾਂ ਕਿ ਉਹ ਸਹੀ ਮਿਲਣ ਸਨ ਕਿ ਕਈ ਵਾਰ ਕੀ ਹੁੰਦਾ ਕਿ ਰਾਸ਼ਨ ਇੱਕ ਪਿੰਡ ਚ ਆ ਜਾਂਦਾ ਆ ਜਾਂਦਾ ਹੁਣ ਆਪਾਂ ਇੱਥੇ ਇੱਥੋਂ ਦਾ ਜਿਹੜਾ ਮੀਡੀਆ ਉਹ ਬਹੁਤ ਮੈਮ ਸਾਥ ਦੇ ਰਿਹਾ ਪਹਿਲੇ ਦਿਨ ਤੋਂ ਕਹਿੰਦੇ ਦੁਨੀਆ ਤੱਕ ਗੱਲ ਪਹਚਾਉਣੀ ਤਕਲੀਫ ਪਹਚਾਉਣੀ ਇਹ ਵੀ 100% ਸੇਵਾ ਜੀ ਇਸ ਸੇਵਾ ਦੇ ਨਾਲ ਨਾਲ ਤੁਸੀਂ ਇਸ ਪੂਰੀ ਫਾਊਂਡੇਸ਼ਨ ਦੇ ਨਾਲ ਖੜੇ ਹੋ ਇਹ ਵੀ ਮੈਂ ਤਾਂ ਇੱਥੇ ਆ 10 ਦਿਨ ਹੋ ਗਏ ਮੈਨੂੰ ਇੱਥੇ ਤੇ ਮੈਂ ਹੰਬਲਾ ਫਾਊਂਡੇਸ਼ਨ ਦੇ ਨਾਲ ਹੀ ਕੰਮ ਕਰ ਰਹੇ ਹਾਂ ਤੇ ਅਸੀਂ ਇੱਥੇ ਹੀ ਆ ਜਦੋਂ ਫਸਲ ਆਉਣ ਅਸੀਂ ਬੀਜ ਨਹੀਂ ਦਿੰਦੇ ਲੋਕਾਂ ਨੇ ਤੇ ਬੀਜ ਤਾਂ ਕੀ ਨਹੀਂ ਦਿੰਦੇ ਵਿਜਵਾ ਨਹੀਂ ਦਿੰਦੇ ਵਿਜਵਾ ਸਾਡਾ ਮੇਨ ਕੰਮ ਤਾਂ ਇਹ ਹੈ ਕਿ ਜਿਹੜਾ ਹੈਲਪ ਕਰਨਾ ਚਾਹੁੰਦਾ ਤੇ ਜਿਹੜਾ ਹੈਲਪ ਲੈਣਾ ਚਾਹੁੰਦਾ ਉਹਦਾ ਮਾਧਿਅਮ ਅਸੀਂ ਤਾਂ ਸੋ ਨੀਰੂ ਜੀ ਉਹਨਾਂ ਵੱਲੋਂ ਸੰਤੋਖ ਜੀ ਸਾਡੇ ਕੋਲ ਆਏ ਨੇ ਨੀਰੂ ਬਾਜਾ ਐਂਟਰਟੇਨਮੈਂਟ ਦੇ ਨਾਲ ਕੋਪਾਟਾਰ ਵੀ ਨੇ ਫਾਊਂਡਰ ਵੀ ਨੇ ਤੇ ਨਾਲ-ਨਾਲ ਪ੍ਰੋਡਿਊਸਰ ਵੀ ਨੇ ਉਹਨਾਂ ਦੇ ਤੇ ਜਸਿੰਦਰ ਮੈਡਮ ਆਏ ਨੇ ਇੱਥੇ ਆਏ ਨੇ ਤੇ ਮੇਰੇ ਖਿਆਲ ਚ ਜੋ ਵੀ ਤੁਸੀਂ ਸਲਾਹ ਕੀਤੀ ਹੋਣੀ ਉਹ ਤੁਸੀਂ ਵੀ ਦੱਸ ਦੋ ਜੋ ਵੀ ਇਹ ਹੀ ਵੀ ਮੈਂ ਪਹਿਲਾਂ ਵੀ ਦੱਸ ਚੁੱਕਿਆ ਮੈਂ 네ਰੂ मैम ਵੱਲੋਂ ਸਾਡੇ ਆ ਪੂਰੀ ਟੀਮ ਖੜੀ ਹੈ ਵੀ 15 ਪਿੰਡ ਨੇ ਮੇਰਾ ਖਲਹਣਾ ਜੀ ਤੇ ਬੋਰਡ ਦੀਆਂ ਪ੍ਰੀਖਿਆਵਾਂ ਹੋਣਗੀਆਂ ਉਹਨਾਂ ਸਾਰੇ ਬੱਚਿਆਂ ਦੀ ਫੀਸ ਹੈ ਉਹ 15 ਪਿੰਡਾਂ ਦੀ 10 ਹੋ ਜਾਣਗੇ 15 ਪਿੰਡ ਹੋ ਜਾਣਗੇ ਉਹਨਾਂ ਦੀ ਨਿਰੂ ਮੈਮ ਦੇਣਗੇ ਬਾਕੀ ਜਿਹੜੀ ਹੰਬਲ ਫਾਊਂਡੇਸ਼ਨ ਹੈ ਉਹ ਜਿਵੇਂ ਜਿਵੇਂ ਸਾਨੂੰ ਜਿਵੇਂ ਹੋਣਾ ਜਗਦੀਪ ਜੀ ਨੇ ਕਹੀ ਦਿੱਤਾ ਵੀ ਫਸਲਾਂ ਵਜਵਾ ਕੇ ਅਸਾਂ ਇੱਥੇ ਡੇਰਾ ਲਾ ਲਿਆ ਹੈਨਾ ਵੀ ਹਰ ਮੁਸ਼ਕਲ ਹੱਲ ਕਰਕੇ ਫੇਰ ਜਾਵਾਂਗੇ ਤੇ ਜਿਵੇਂ ਜਿਵੇਂ ਅਸੀਂ ਵੀ ਰੱਬ ਦੇ ਬੰਦੇ ਆ ਜੀ ਤੁਹਾਡੇ ਵਰਗੇ ਅਸੀਂ ਨिके-ਨिके ਆ ਜੋ ਪਰਮਾਤਮਾ ਨੇ ਸਾਡੀ ਹਾਜ਼ਰੀ ਲਾਈ ਹੰਬਲ ਫਾਊਂਡੇਸ਼ਨ ਨੇ ਜੋ ਸਾਡੀ ਹਾਜ਼ਰੀ ਲਾਈ ਉਹ ਜਿਸ ਮੁੱਦੇ ਤੇ ਮਰਜ਼ੀ ਹੈ ਭਾਵੇਂ ਉਹ ਇੱਕ ਅੱਦੇ ਪਸ਼ੂ ਦੀ ਐ ਭਾਵੇਂ ਕੋਈ ਕੱਪੜੇ ਲੀੜੇ ਦੀ ਐ ਭਾਵੇਂ ਆਪਾਂ ਮੰਝੇ ਲਾ ਲੂ ਹਨਾ ਇਹ ਲਾ ਲੂ ਵੀ ਸੋਣਾ ਮੰਝੇ ਜ਼ਰੂਰੀ ਐ ਮੈਂ ਮੈਂ ਲੇਡੀਜ਼ ਆ ਮੈਂ ਲੇਡੀਜ਼ ਦੀਆਂ ਪ੍ਰੋਬਲਮਾਂ ਨੂੰ ਜ਼ਿਆਦਾ ਸਮਝੂਗੀ ਇੱਕ ਮੈਂ ਸਭ ਦੇਖਿਆ ਅਭੀ ਆ ਬੱਚਿਆਂ ਦੀ ਸਕਿਨ ਪ੍ਰੋਬਲਮ ਬਹੁਤ ਹੋ ਰਹੀ ਆ ਹਾਂਜੀ ਹਨਾ ਜੀ ਤੇ ਇਹਦੇ ਨਾਲ ਜਦੋਂ ਪਾਣੀ ਪੀਣ ਕੇ ਪੇਟ ਦੀਆਂ ਪ੍ਰੋਬਲਮਾਂ ਵੀ ਬਹੁਤ ਆਉਣ ਗਈਆਂ ਅਨੇ ਕਈ ਵਾਰ ਕਹਿੰਦੇ ਕੰਦਾਂ ਤੋਂ ਜ਼ਰੂਰੀ ਪਹਿਲਾਂ ਇਨਸਾਨ ਨੂੰ ਬਚਾਉਣਾ ਜ਼ਰੂਰੀ ਹੁੰਦਾ ਜੇ ਮੈਂ ਆਸੇ ਪਾਸੇ ਦਲਦਲੀ ਹੈ ਹਨਾ ਜੀ ਤੁਸੀਂ ਮੈਨੂੰ ਦਿਖਾਇਆ ਸਾਰਾ ਤੇ ਉਸ ਹੱਬ ਨਾਲ ਐਂ ਲੱਗਦਾ ਵੀ ਜਗਦੀਪ ਜੀ ਸੰਤੋਸ਼ ਜੀ ਵੀ ਬਿਮਾਰੀਆਂ ਫੈਲਣ ਦਾ ਵੀ ਜਿਆਦਾ ਡਰ ਹੈ ਤੇ ਕਿਉਂ ਨਾ ਵੀ ਕਿਸੇ ਡਾਕਟਰ ਦਾ ਤੁਸੀਂ ਆਪਾ ਅਸੀਂ ਅੱਜ ਹੀ ਮੇਰੀ ਇਹਦੇ ਬਾਰੇ ਕੀ ਸੋਚਿਆ ਆਪਾ ਅੱਜ ਮੈਨੂੰ ਜਸਵੀਰ ਜੱਸੀ ਭਾਈ ਦਾ ਕਾਲ ਆਇਆ ਸੀਗਾ ਅੱਛਾ ਜੀ ਕਹਿੰਦੇ ਵੀ ਮੈਡੀਕਲ ਦਾ ਕੀ ਸਹਤ ਆ ਚਾਹੀਦੀ ਹੈ ਹਾਂਜੀ ਹਾਂਜੀ ਤੇ ਮੈਂ ਉਹਨੂੰ ਦੱਸਿਆ ਵੀ ਇਦਾਂ ਸਕਿਨ ਦਾ ਤੇ ਇਹ ਚੀਜ਼ਾਂ ਦੀ ਦਿੱਕਤ ਆਉਣੀ ਹੈ ਉਹ ਕਹਿੰਦੇ ਵੀ ਜਦੋਂ ਵੀ ਤੁਸੀਂ ਕਹਿਣਾ ਹਾਂਜੀ ਅਸੀਂ ਚਾਰ ਪੰਜ ਪਿੰਡਾਂ ਦਾ ਦੌਰਾ ਕਰ ਚੁੱਕੇ ਆ ਤੇ ਅਸੀਂ ਹੁਣ ਡੇਲੀ ਦੋ ਤਿੰਨ ਪਿੰਡ ਕੱਢਦੇ ਆ ਅੱਛਾ ਤੇ ਮੈਂ ਥੋੜੀ ਜਿਹੀ ਹੋਰ ਵੀ ਮੀਡੀਆ ਰਾਹੀਂ ਇੱਕ ਜਾਣਕਾਰੀ ਹੋਰ ਦੇ ਦਿਆਂ ਕਿ ਮੈਨੂੰ ਨੀਰੂ ਮੈਡਮ ਸੰਤੋਸ਼ ਜੀ ਦਾ ਲਗਾਤਾਰ ਇੱਕ ਹਫ਼ਤੇ ਤੋਂ ਕਾਲ ਆ ਰਹੀ ਹੈ ਜਸਵਿੰਦਰ ਮੈਡਮ ਨੇ ਦੋ ਤਿੰਨ ਵਾਰੀ ਮੈਨੂੰ ਫੋਨ ਕਰਕੇ ਕਹਤਾ ਵੀ ਅਸੀਂ ਕਦੋਂ ਆਈਏ ਸਾਡਾ ਮਕਸਦ ਇਹ ਹੁੰਦਾ ਕਿ ਅਸੀਂ ਪਹਿਲਾਂ ਆਪ ਜਾਈਏ ਉੱਥੇ ਕੀ ਕੀ ਸਹੂਲਤਾਂ ਚਾਹੀਦੀਆਂ ਨੇ ਤਾਂ ਕਿ ਉਹ ਸਹੀ ਮਿਲ ਸਕਣ ਕਈ ਵਾਰ ਕੀ ਹੁੰਦਾ ਕਿ ਰਾਸ਼ਨ ਇੱਕ ਪਿੰਡ 'ਚ ਆ ਜਾਂਦਾ ਆ ਜਾਂਦਾ ਹੁਣ ਆਪਾਂ ਇੱਥੇ ਇਥੋਂ ਦਾ ਜਿਹੜਾ ਮੀਡੀਆ ਉਹ ਬਹੁਤ ਮੈਮ ਸਾਥ ਦੇ ਰਿਹਾ ਪਹਿਲੇ ਕਹਿੰਦੇ ਦੁਨੀਆ ਤੱਕ ਗੱਲ ਪਹੁੰਚਾਉਣੀ ਤਕਲੀਫ ਪਹੁੰਚਾਉਣੀ ਇਹ ਵੀ 100% ਸੇਵਾ ਜੀ ਇਸ ਸੇਵਾ ਦੇ ਨਾਲ ਨਾਲ ਤੁਸੀਂ ਇਸ ਪੂਰੀ ਫਾਊਂਡੇਸ਼ਨ ਦੇ ਨਾਲ ਖੜੇ ਹੋ ਇਹ ਵੀ